ਸੇਵਾ ਕਰਿਆ ਕਰੋ, ਬੇਜ਼ਬਾਨ ਆ ਹਨਾ ਇਹ। ਹਾਂ ਵੀ ਆ ਜਾਓ। ਉਹ ਬੱਲੇ ਬੱਲੇ, ਅੱਜ ਇਕੱਲਾ ਹੀ ਰਹਿ ਗਏ ਜੀ, ਬੰਦਿਆਂ ਨੂੰ ਸਾਡੇ ਨੂੰ ਕੰਮ ਪੈ ਗਿਆ ਤੇ ਮੈਂ ਕਿਹਾ ਚਲੋ ਅੱਜ ਇਕੱਲੇ ਹੀ ਜਾਂਦੇ ਅੱਜ ਇਕੱਲੇ ਕੈਮਰਾਮੈਨ ਤੇ ਇਕੱਲੇ ਅੱਜ ਫੀਡਮੈਨ ਵੀ। ਆ ਜਾਓ ਵੀ, ਉੱਥੇ ਆ ਜਾਓ ਬਈ। ਆਹ ਬੱਚੇ ਆ ਛੋਟੇ ਤੇ ਮਾਂ ਇਹਨਾਂ ਦੀ ਹੈ ਨਹੀਂ ਗੀ, ਬਿਨਾਂ ਮਾਂ ਤੋਂ ਆ ਤੇ ਬਈ ਮਸਾਂ ਪਾਲੇ ਆ। ਤਾਂ ਸਾਡਾ ਇਹੀ ਸੁਨੇਹਾ ਹੁੰਦਾ, ਆਹ ਪਾਉਣੇ ਪੁੱਤ ਪਾਉਣੇ, ਸੁਨੇਹਾ ਬਈ ਇਹੀ ਹੁੰਦਾ ਵੀ ਸੇਵਾ ਕਰਿਆ ਕਰੋ, ਬੇਜ਼ਬਾਨ ਆ ਹਨਾ ਇਹ। ਤਾਂ ਸੇਵਾ ਦਾ ਫਲ ਕਿਤੇ ਨਾ ਕਿਤੇ ਬੰਦੇ ਨੂੰ ਜ਼ਰੂਰ ਮਿਲਦਾ ਜਾ ਕੇ। ਤਾਂ ਆਹੀ ਸੁਨੇਹਾ ਹੁੰਦਾ ਬਈ ਮੇਰਾ ਹਰ ਵੀਡੀਓ 'ਚ, ਸੇਵਾ ਕਰਿਆ ਕਰੋ ਇਹਨਾਂ ਦੀ, ਬੇਜ਼ਬਾਨ ਆ ਇਹ ਹਨਾ ਬੱਚੇ। ਤਾਂ ਪਹਿਲਾਂ ਆਪਾਂ ਲਾਡੀਆਂ ਕਰ ਲਈਏ, ਫਿਰ ਫੀਡ ਖਾਂਦੇ ਆ, ਠੀਕ। ਲਓ ਜੀ, ਆ ਗਏ ਫੀਡ ਪਾਉਣ ਤੇ ਅੱਜ ਬਈ ਰਹਿ ਗਏ ਸੀ ਇਕੱਲੇ, ਬੰਦਿਆਂ ਨੂੰ ਕੰਮ ਪੈ ਗਿਆ, ਦੀਪਾ ਵੀ ਨਹੀਂ ਆਇਆ ਅੱਜ, ਤੇਜੀ ਵੀ ਨਹੀਂ ਆਇਆ। ਤਾਂ ਬਈ ਇਹ ਬੱਚੇ ਆ ਨਾ, ਇਹਨਾਂ ਦੀ ਮੰਨ ਕੇ ਚਲੋ ਮਾਂ ਹੈ ਨਹੀਂ ਹਨਾ ਵਿਚਾਰਿਆਂ ਦੀ, ਤਾਂ ਬਿਨਾਂ ਮਾਂ ਤੋਂ ਇਹ। ਤੇ ਮੈਨੂੰ ਬੜਾ ਇਹਨਾਂ ਦਾ ਮੋਹ ਆਉਂਦਾ, ਬਹੁਤ ਤਰਸ ਆਉਂਦਾ। ਮੈਂ ਸਾਰਿਆਂ ਨੂੰ ਫੀਡ ਪਾ ਕੇ ਆਉਣੇ, ਪਰ ਹੁਣ ਵੀਡੀਓ ਤੇ ਇਕੱਲਿਆਂ ਦੇ ਇਹਨਾਂ ਦੇ ਫੋਕਸ ਰਹਿੰਦਾ ਸਾਡਾ ਵੀ ਇਹਨਾਂ ਦੀ ਬਣਾਈ ਯਾਰ, ਇਹਨਾਂ ਦਾ ਪਤਾ ਲੱਗੇ ਜਾ ਕੇ ਵੀ ਕਿਵੇਂ ਠੀਕ ਠਾਕ ਆ ਇਹ, ਕੋਈ ਪ੍ਰੋਬਲਮ ਤਾਂ ਨਹੀਂ ਇਹਨਾਂ ਨੂੰ। ਇੱਥੇ ਗਵਾਂਢੀਆਂ ਦੇ ਮੁੰਡੇ ਨੂੰ ਫੀਡ ਵੀ ਫੜਾ ਕੇ ਗਏ ਆ ਅਸੀਂ, ਦਵਾਈ ਵੀ ਫੜਾਈ ਉਹਨੂੰ। ਆਹ ਇੱਕ ਬੱਚਾ ਥੋੜ੍ਹਾ ਕਮਜ਼ੋਰ ਆ, ਲੱਤਾਂ 'ਚ ਪ੍ਰੋਬਲਮ ਹੈ ਤੇ ਨਾ ਨਾ ਲੜਨਾ ਨਹੀਂ, ਲੜਨਾ ਨਹੀਂ, ਥੋੜ੍ਹਾ ਜਿਹਾ ਕਮਜ਼ੋਰ ਆ ਹਨਾ, ਇਹਦਾ ਸਾਨੂੰ ਬੜਾ ਧਿਆਨ ਰੱਖਣਾ ਪੈਂਦਾ। ਇਹਦੀ ਦਵਾਈ ਮੰਨ ਕੇ ਚੱਲੋ ਚੱਲੀ ਜਾਂਦੀ ਆ। ਆਹ ਲੱਤਾਂ ਦੀ ਪ੍ਰੋਬਲਮ ਹੈ ਇਹਦੇ, ਆਹ ਲੱਤਾਂ ਵਿੰਗੀਆਂ ਇਹਦੇ, ਆਹ ਦਵਾਈ ਦਿੰਦੇ ਅਸੀਂ ਇਹਨਾਂ ਨੂੰ। ਤੇ ਆਹੀ ਹੁੰਦਾ ਸਾਡਾ ਤਾਂ ਮੈਸੇਜ ਸੁਨੇਹਾ ਵੀ ਬੇਜ਼ਬਾਨ ਆ ਬਈ, ਇਹਨਾਂ ਦੀ ਸੇਵਾ ਕਰਿਆ ਕਰੋ ਵੱਧ ਤੋਂ ਵੱਧ। ਆਪਾਂ ਤਾਂ ਜਿੰਨੇ ਵੀ ਮੰਨ ਕੇ ਚਲੋ ਭਰਾ ਜਾਂ ਭੈਣਾਂ ਦੇਖਦੇ ਆ ਹਨਾ ਆਪਾਂ ਨੂੰ, ਸਾਰਿਆਂ ਨੂੰ ਇਹੀ ਮੈਸੇਜ ਹੁੰਦਾ ਵੀ ਇਹਨਾਂ ਦੀ ਸੇਵਾ ਕਰੋ, ਬੇਜ਼ਬਾਨ। ਪਤਾ ਨਹੀਂ ਕਿੱਥੇ ਬਈ ਤੁਹਾਨੂੰ ਮੰਨ ਕੇ ਚਲੋ ਸੇਵਾ ਲੱਗਣੀ ਜਾ ਕੇ ਹਨਾ, ਤੇ ਕਿੱਥੇ ਤੁਹਾਨੂੰ ਮੱਚਦੀ ਅੱਗ ਚੋਂ ਬਾਹਰ ਕੱਢ ਦੇਣਾ ਇਹਨਾਂ ਦੀ ਸੇਵਾ ਨੇ। ਕਿਉਂਕਿ ਇਹ ਇਹਨਾਂ ਦੀ ਇਹ ਦਿੰਦੇ ਆ ਜਿਹੜੀਆਂ ਅਸੀਸਾਂ ਨਾ ਬਈ, ਬੰਦਾ ਜਿਹੜਾ ਹਨਾ, ਬੰਦੇ ਤੇ ਤੁਸੀਂ ਕਰੋਗੇ ਕੋਈ ਚੰਗਾ ਕਰਮ, ਬੰਦੇ ਦਾ ਕਰ ਦਿਓ, ਜਿੰਨਾ ਮਰਜ਼ੀ ਚੰਗਾ ਕਰ ਲਓ ਯਾਰ, ਗੱਲ ਮੁੱਕੀ। ਪਰ ਉਹ ਬੰਦਾ ਹਮੇਸ਼ਾ ਹੀ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਨਿੰਦਿਆ ਉਹਦੀ ਕਰ ਹੀ ਦੇਣੀ ਤੁਹਾਡੀ ਵੀ, ਇਹ ਤਾਂ ਐਂ ਸੀ ਯਾਰ ਫਲਾਨਾ ਢਿਮਕਾ। ਇਹ ਆ ਜਿਹੜੇ ਬੱਚੇ ਬਈ, ਇਹਨਾਂ ਦੀ ਰੱਬ ਵੀ ਬਹੁਤ ਜਲਦੀ ਸੁਣਦਾ ਹਨਾ, ਜਿਵੇਂ ਕਿ ਮੇਰੀ ਸੁਣੀ ਹੈ। ਤਾਂ ਬਸ ਇੱਕ ਬਈ ਸਾਡਾ YouTube ਦਾ ਚੈਨਲ ਆ ਹਨਾ, ਇੱਕ ਆਸ ਦੀ ਕਿਰਨ, ਤੇ ਸਾਰੇ ਜਣੇ ਬਈ YouTube ਤੇ ਆ ਜਾਓ। ਮੇਰੀ ਹਰ ਇੱਕ ਵੀਡੀਓ 'ਚ ਮੇਰੀ ਰਿਕੁਐਸਟ ਹੁੰਦੀ ਹੈ ਤੁਹਾਨੂੰ ਵੀ YouTube ਤੇ ਆ ਜਾਓ ਸਾਰੇ ਜਣੇ, ਕਿਉਂਕਿ ਮੇਰਾ ਕੰਮ ਵੀਡੀਓ ਪਾਉਣ ਦੀ ਵਜ੍ਹਾ ਨਾਲ ਇਹਨਾਂ ਨੂੰ ਕਹਿ ਦਿੰਦੇ ਹੱਥ ਲਾਉਂਦਾ ਐਂ ਕਰਦਾ ਤਾਂ ਜੀ, ਤਾਂ ਮੇਰੇ ਕੰਮ ਤੇ ਬਹੁਤ ਵੱਡਾ ਅਸਰ ਪਿਆ ਬਈ, ਵੀਹ ਕੁ ਪਰਸੈਂਟ ਕੰਮ ਰਹਿ ਗਿਆ ਮੇਰੇ ਕੋਲੇ। ਤਾਂ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ, ਤੁਹਾਡੀ ਹੈਲਪ ਚਾਹੀਦੀ ਸਾਨੂੰ। YouTube ਤੇ ਸਾਡੀ ਹੈਲਪ ਕਰੋ, ਮਦਦ ਕਰੋ। ਬਾਈ ਦਿਖਾ ਦੇ, ਲੜਨਾ ਨਹੀਂ ਪੁੱਤ, ਆਰਾਮ ਨਾਲ ਖਾ ਲਓ। ਤਾਂ ਸਪੋਰਟ ਦੀ ਥੋੜ੍ਹੀ ਦੀ ਬਹੁਤ ਜ਼ਰੂਰਤ ਆ ਸਾਨੂੰ, ਸਾਡੀ ਸਪੋਰਟ ਕਰੋ, YouTube ਤੇ ਵੀਡੀਓ ਦੇਖਿਆ ਕਰੋ।
ਠੀਕ ਹੈ ਜੀ, ਤਾਂ ਬਸ ਬਈ ਕੱਟ ਦੇ ਇੱਕ। ਤੇ ਬਈ ਸਪੋਰਟ ਕਰੋ YouTube ਤੇ ਆ ਕੇ ਸਾਡੀ ਸਾਰੇ ਜਣੇ, ਭੈਣਾਂ ਨੂੰ ਵੀ ਬੇਨਤੀ ਹੈ ਤੇ ਭਰਾਵਾਂ ਨੂੰ ਵੀ, ਵੀ ਸਾਨੂੰ ਮੈਸੇਜ ਕਰਕੇ ਦੱਸਣਾ ਵੀ ਬਈ ਕੌਣ ਕੌਣ ਸਬਸਕ੍ਰਾਈਬ ਕਰਕੇ ਆਇਆ। ik aas di kiran ਨਾਮ ਤੋਂ ਚੈਨਲ ਆ, ਬਾਇਓ 'ਚ ਲਿੰਕ ਆ ਬਈ, ਸਾਰੇ ਜਣੇ ਜਾ ਕੇ ਸਬਸਕ੍ਰਾਈਬ ਕਰਕੇ ਆਓ। ਤਾਂ ਤੁਹਾਡਾ ਜਿਵੇਂ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਪਿਆਰ ਦਿੰਦੇ ਹੋ ਹਨਾ, ਉਸੇ ਤਰ੍ਹਾਂ ਸਾਨੂੰ YouTube ਤੇ ਵੀ ਪਿਆਰ ਦਿਓ ਬਈ। YouTube ਤੇ ਤੁਹਾਡੀ ਹੈਲਪ ਸਪੋਰਟ ਚਾਹੀਦੀ ਸਾਨੂੰ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਵੀ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ, ਤੇ ਕਿਉਂਕਿ ਸਾਡਾ ਕੰਮ ਵੀ ਇੱਧਰੋਂ ਵੀ ਮੰਦਾ ਪੈਂਦਾ ਪੈਂਦਾ ਹੀ ਜਾਂਦਾ, ਪੈਂਦਾ ਕਿ ਜਾਂਦਾ, ਪੈ ਹੀ ਗਿਆ ਬਹੁਤ ਜ਼ਿਆਦਾ। ਤਾਂ ਹੁਣ ਇੱਥੇ ਤਾਂ ਫਿਰ ਸਾਡੀ ਸਾਨੂੰ ਵੀ ਚਲੋ ਕੁਛ ਨਾ ਕੁਛ ਸਾਡਾ ਸਹਾਰਾ ਬਣ ਜੇ ਹੈ ਨਾ। ਤਾਂ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਤੇ ਆਓ ਸਾਰੇ ਜਣੇ।